ਸਾਡੇ ਪ੍ਰਧਾਨ ਸਤਨਾਮ ਚੱਕਾ ਜੀ।
ਆਜੋ ਨੇੜੇ ਆਜੋ ਤੁਸੀਂ ਪਲੀਜ਼। ਆਇਓ ਮਾੜਾ ਜਿਹਾ ਦਿਓ ਗੇੜਾ। ਠੀਕ ਹੈ ਜੀ, ਇਹ ਢੋਲ ਵਾਲਾ ਵੀਰਾ ਕਿੱਥੇ ਹੈ? ਢੋਲ ਵਾਲਾ ਵੀਰਾ ਕਿੱਥੇ ਹੈ?
ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਕਾਂਗਰਸ ਪਾਰਟੀ ਦੇ ਵੂਮਨ ਸੈੱਲ ਵੱਲੋਂ, ਕਿਵੇਂ ਦੇਖਦੇ ਹੋ ਤੁਸੀਂ ਤੀਆਂ ਦੇ ਤਿਉਹਾਰ ਨੂੰ?
ਦੇਖੋ, ਜਿਹੜਾ ਤੀਆਂ ਦਾ ਤਿਉਹਾਰ ਆ, ਹਰ ਸਾਲ ਦੀ ਤਰ੍ਹਾਂ ਅੱਜ ਵੀ ਸਾਡੇ ਕਾਂਗਰਸ ਪਾਰਟੀ ਦਾ ਜਿਹੜਾ ਮਹਿਲਾ ਮੰਡਲ ਗਰੁੱਪ ਹੈ, ਉਹਦੇ ਵੱਲੋਂ ਮਨਾਇਆ ਜਾ ਰਿਹਾ। ਇੱਕ ਭਾਈਚਾਰਕ ਸਾਂਝ ਹੈ, ਜਿਸ ਸਾਰੇ ਦਿੜਬੇ ਹਲਕੇ ਦੇ ਧੀਆਂ ਭੈਣਾਂ ਇਕੱਠੇ ਹੋ ਕੇ ਆਪਣਾ ਜੋ ਦੁੱਖ ਸੁੱਖ ਉਹ ਸਾਂਝ ਹੋ ਜਾਂਦੇ ਆ ਤੇ ਆਪਸ ਵਿੱਚ ਉਹਨਾਂ ਨੂੰ ਇੱਕ ਮਿਲਣ ਦਾ ਮੌਕਾ ਮਿਲ ਜਾਂਦਾ। ਇੱਕ ਵਧੀਆ ਪਹਿਲ ਹੈ ਜਿਹਦੇ ਨਾਲ ਸਾਡੀਆਂ ਧੀਆਂ ਭੈਣਾਂ ਨੂੰ ਇਕੱਠੇ ਹੋਣ ਦਾ ਮੌਕਾ ਮਿਲਦਾ ਤੇ ਆਪਣੇ ਸਾਰਾ ਜਿਹੜਾ ਇਕੱਠੇ ਹੋ ਕੇ ਆਪਣੀ ਗੱਲਬਾਤ ਕਰਨ ਨੂੰ ਮੌ- ਮੌਕਾ ਮਿਲਦਾ ਤੇ ਆਪਣੇ ਦੁੱਖ ਸੁੱਖ ਸਾਂਝੇ ਕਰਨ ਦਾ ਟਾਈਮ ਹੁੰਦਾ, ਜਿਸ ਸਾਡੀਆਂ ਧੀਆਂ ਭੈਣਾਂ ਹਲਕੇ ਦੀਆਂ ਇਕੱਠੀਆਂ ਹੁੰਦੀਆਂ ਨੇ।
ਕਾਂਗਰਸ ਪਾਰਟੀ ਦੇ ਵੂਮੈਨ ਸੈੱਲ ਵੱਲੋਂ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਹੈ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ, ਕਿਵੇਂ ਦੇਖਦੇ ਹੋ?
ਬਹੁਤ ਹੀ ਅੱਜ ਖੁਸ਼ੀ ਦਾ ਦਿਨ ਹੈਗਾ ਜੀ। ਸਾਡੀ ਭੈਣ ਮਹਿਲਾ ਕਾਂਗਰਸ ਦੀ ਸੂਬਾ ਸਕੱਤਰ ਹਰ ਸਾਲ ਦੀ ਤਰ੍ਹਾਂ ਸਾਨੂੰ ਪਿਛਲੇ ਸਾਲ ਵੀ ਮੈਨੂੰ ਬੁਲਾਇਆ, ਮੈਂ ਆਈ ਸੀ ਤੇ ਅੱਜ ਵੀ ਆਈ ਹਾਂ। ਸਭ ਤੋਂ ਪਹਿਲਾਂ ਮੈਂ ਆਪਣੀਆਂ ਸਾਰੀਆਂ ਭੈਣਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਇਸੇ ਤਰ੍ਹਾਂ ਸਾਡੀਆਂ ਭੈਣਾਂ ਸਾਉਣ ਦੇ ਮਹੀਨੇ 'ਚ ਤੀਆਂ ਮਨਾਉਂਦੀਆਂ ਰਹਿਣ, ਆਪਦੇ ਭਰਾਵਾਂ ਦੀ, ਪਰਿਵਾਰਾਂ ਦੀ ਸੁੱਖ ਮੰਨਦੀਆਂ, ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਬੜੀ ਮਿਹਨਤੀ ਸਾਡੀ ਭੈਣ ਹੈ। ਸਾਰੀਆਂ ਹੀ ਭੈਣਾਂ ਮਹਿਲਾ ਕਾਂਗਰਸ ਦੀਆਂ ਅਹੁਦੇਦਾਰ, ਚਾਹੇ ਦਿੜਬਾ ਦੀਆਂ ਮੇਰੀਆਂ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਜੋ ਤਿਉਹਾਰ ਮਨਾਉਂਦੀਆਂ, ਇੱਕ ਭਾਈਚਾਰਕ ਸਾਂਝ ਵੱਧਦੀ ਹੈ, ਜੋ ਕਿ ਅੱਜ ਦਾ ਜੋ ਜੀਵਨ ਹੈ ਕਲਯੁੱਗ ਕਹਿੰਦੇ ਚੱਲ ਰਿਹਾ, ਪਰ ਬਹੁਤ ਚੰਗੀ ਗੱਲ ਹੈ। ਇਹ ਹਰ ਸਾਲ ਇੱਕ ਬੜਾ ਉਤਸ਼ਾਹ ਭੈਣਾਂ 'ਚ ਪੈਦਾ ਕਰਦੀ ਹੈ ਤੇ ਸਾਡੇ ਭਰਾ ਵੀ ਜਿੱਥੇ ਸੱਤਾ ਬਾਈ ਜੀ, ਗਾਗਾ ਜੀ, ਨਿਰਮਲ ਬਾਈ, ਹੋਰ ਸਾਰੀ ਟੀਮ ਜਿਹੜੀ ਹੈ, ਮਹੰਤ ਜੀ ਖੜੇ ਨੇ, ਉਹ ਵੀ ਆਸ਼ੀਰਵਾਦ ਦਿੰਦੇ ਨੇ ਹਮੇਸ਼ਾ ਇਹ ਭੈਣ ਨੂੰ। ਤੇ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਭਾਈਚਾਰਕ ਸਾਂਝ ਨੂੰ ਵਧਾਉਂਦੇ ਹੋਏ ਸਾਡੀ ਭੈਣ ਇਹ ਤਿਉਹਾਰ ਮਨਾਉਂਦੀ ਰਹੇ।
ਇਹਨਾਂ ਵੱਲੋਂ ਵੀ ਸਹਿਯੋਗ ਵੱਡੇ ਪੱਧਰ ਤੇ ਮਿਲਦਾ ਹੈ, ਇਹਨਾਂ ਦੇ ਸਹਿਯੋਗ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਮੈਂ ਪਿਛਲੀ ਵਾਰ ਵੀ ਆਈ ਸੀ, ਜਦ ਵੀ ਮਹੰਤ ਜੀ, ਇਹਨਾਂ ਦਾ ਹੀ ਤਾਂ ਸਾਰਾ ਪ੍ਰਤਾਪ ਹੈ, ਆਸ਼ੀਰਵਾਦ ਹੈ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਹੱਥ ਜੋੜ ਕੇ, ਸਿਰ ਨਿਵਾ ਕੇ, ਕਿ ਸਾਡਾ ਸਾਥ ਇਸੇ ਤਰ੍ਹਾਂ ਦਿੰਦੇ ਰਹੋ। ਇਹਨਾਂ ਦੇ ਆਸ਼ੀਰਵਾਦ ਨਾਲ ਹੀ ਅਸੀਂ ਇਸੇ ਤਰ੍ਹਾਂ ਚੱਲਦੇ ਹਾਂ।
ਪਿਛਲੇ ਕੁਝ ਸਮੇਂ ਤੋਂ ਐਵੇਂ ਦੇ ਸੱਭਿਆਚਾਰ ਜਿਹੜੇ ਪ੍ਰੋਗਰਾਮ ਸੀਗੇ ਉਹ ਬੰਦ ਹੋਣ ਦੇ ਕਿਨਾਰੇ ਸੀਗੇ, ਪਰ ਤੁਹਾਡੇ ਵਰਗਿਆਂ ਵੱਲੋਂ ਇਹ ਉਪਰਾਲੇ ਕੀਤੇ ਜਾ ਰਹੇ ਨੇ। ਉਪਰਾਲਿਆਂ ਨੂੰ ਕਿਵੇਂ ਦੇਖਦੇ ਹੋ ਕਿ ਸਾਡੇ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹ ਆਪਣੇ ਸੱਭਿਆਚਾਰ ਨਾਲ ਜੁੜੀ ਰਹੇ?
ਬਿਲਕੁਲ ਜੀ, ਸੱਭਿਆਚਾਰ ਦਿਨੋਂ ਦਿਨ ਖੋਂਦਾ ਜਾ ਰਿਹਾ ਸੀ। ਬਹੁਤ ਚੰਗੀ ਗੱਲ ਹੈ। ਦੇਖੋ, ਮੈਂ ਰੋਜ਼ ਤੀਆਂ ਤੇ ਜਾਂਦੀ ਹਾਂ, ਇੱਥੋਂ ਹੀ ਪਤਾ ਲੱਗਦਾ। ਕੱਲ ਮੇਰੇ ਮਦਰ ਨੇ ਮੈਨੂੰ ਕਿਹਾ ਕਿ ਚੰਗੀ ਗੱਲ ਹੈ ਵਿਰਸੇ ਨੂੰ ਬਚਾਉਣ ਲਈ ਜਿਹੜੇ ਤਿਉਹਾਰ ਮਨਾਏ ਜਾਂਦੇ ਆ। ਤੁਸੀਂ ਆਪ ਹੀ ਦੇਖੋ, ਮੈਂ ਕੱਲ ਵੀ ਸੰਗਰੂਰ ਸੀ, ਸ਼ਾਮ ਨੂੰ ਪਟਿਆਲੇ ਸੀ, ਅੱਜ ਮੈਂ ਦਿੜਬੇ ਆ, ਪਰਸੋਂ ਮੈਂ ਫੇਰ ਸਮਾਣੇ ਆ। ਸੋ ਰੋਜ਼ ਇਹ ਤਿਉਹਾਰ ਹੁੰਦੇ ਨੇ, ਚੰਗੀ ਗੱਲ ਹੈ। ਭੈਣਾਂ ਵਧੀਆ ਇਹ ਭੈਣਾਂ 'ਚ ਉਤਸ਼ਾਹ ਪੈਦਾ ਕਰਕੇ ਅਜਿਹੇ ਪ੍ਰੋਗਰਾਮ ਮਨਾ ਕੇ ਸੱਭਿਆਚਾਰਕ ਨੂੰ ਤਾਂ ਮਨੋ ਬਚਾਉਂਦੀਆਂ ਹੀ ਨੇ, ਪਲੱਸ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਸਾਡੇ ਵਿਰਸੇ ਤੇ ਸੱਭਿਆਚਾਰ ਬਾਰੇ ਪਤਾ ਲੱਗਦਾ। ਇਹ ਚੰਗੀ ਗੱਲ ਹੈ, ਇੱਕ ਚੰਗੇ ਪੰਜਾਬ ਦੀ ਖੁਸ਼ਹਾਲੀ ਦੀ ਨਿਸ਼ਾਨੀ ਹੈ। ਬਾਕੀ ਸਤਾਈ 'ਚ ਸਾਡੀ ਕਾਂਗਰਸ ਪਾਰਟੀ ਜਿਹੜੀ ਹੈ, ਅਸੀਂ ਕੋਸ਼ਿਸ਼ ਕਰਾਂਗੇ, ਬੀਇੰਗ ਅ ਵੂਮਨ ਪ੍ਰੈਜ਼ੀਡੈਂਟ ਮੈਂ ਵੀ ਕੋਸ਼ਿਸ਼ ਕਰੂੰਗੀ ਕਿ ਭੈਣਾਂ ਨੂੰ ਅਸੀਂ ਹੋਰ ਵੂਮਨ ਇੰਪਾਵਰਮੈਂਟ ਉੱਪਰ ਚੱਕ ਕੇ ਇਹ ਚੀਜ਼ਾਂ ਅੱਗੇ ਲੈ ਕੇ ਜਾਈਏ। Thank.
ਜ਼ੋਰੋ ਜ਼ੋਰ ਲੱਗੀਆਂ ਤੀਆਂ, ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ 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 ਜ਼ੋਰ ਲੱਗੀਆਂ।
ਜਿਹੜੀ ਜਿਹਦੇ ਪੁੱਤਰਾਂ ਦੀ
ਜੋੜੀ ਤੀਆਂ ਨੀ ਲਗਾਉਣ ਵਾਲੀ,
ਤੇਰੀ ਜਿਹਦੇ ਪੁੱਤਰਾਂ ਦੀ ਲਗਾਉਣ ਵਾਲੀ, ਤੇਰੀ ਜਿਹਦੇ ਪੁੱਤਰਾਂ ਦੀ ਤੀਆਂ ਨੀ ਲਗਾਉਣ ਵਾਲੀ। ਨੀ ਹਰਾ ਪੋਣਾ ਨੀ ਚਿੱਟਾ ਪੋਣਾ, ਨੀ ਹਰਾ ਪੋਣਾ ਨੀ ਚਿੱਟਾ ਪੋਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ।
ਵਗਦੀ ਰਾਵੀ ਦੇ ਵਿੱਚ ਦੋ ਫੁੱਲ ਸੂਹੇ, ਵਗਦੀ ਰਾਵੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ।
ਦੇ ਬੂਹੇ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਚ ਫੁੱਲ ਸੁੱਟਿਆ ਸੀ ਸੂਹਾ, ਵਗਦੀ ਰਾਹ ਵਿੱਚ ਫੁੱਲ ਸੁੱਟਿਆ ਸੀ ਸੂਹਾ। ਫੁੱਲ ਦਾ ਰੱਖੀ ਵੇ ਰੱਬਾ ਮਾਪਿਆਂ ਦਾ ਬੂਹਾ, ਫੁੱਲ ਦਾ ਰੱਖੀ ਵੇ ਰੱਬਾ ਮਾਪਿਆਂ ਦਾ, ਫੁੱਲ ਦਾ ਰੱਖੀ ਵੇ ਰੱਬਾ ਮਾਪਿਆਂ ਦਾ ਬੂਹਾ। ਘਰੇ ਜਾ ਕੇ ਨੱਚ ਮੈਂ ਤੇ ਲੱਤ ਮਾਰੀ, ਨੱਚਣਾ ਤਾਂ ਉਰੇ ਨੱਚ ਲੈ। ਘਰੇ ਜਾ ਕੇ ਨੱਚ ਮੈਂ ਤੇ ਲੱਤ ਮਾਰੀ, ਨੱਚਣਾ ਤਾਂ ਉਰੇ ਨੱਚ ਲੈ। ਤੇਰੇ ਪੈਰ ਨੱਚਣ ਨੂੰ ਕਹਿੰਦੇ, ਨੱਚਦੀ ਨੀ ਤੇਰੇ ਪੈਰ ਨੂੰ ਕਹਿੰਦੇ। ਨਿੱਕੀ ਜਿਹੀ ਬੱਦਲੀ ਬੱਦਲਾਂ ਚੋਂ ਨਿਕਲੀ, ਨਿੱਕੀ ਜਿਹੀ ਬੱਦਲੀ ਬੱਦਲਾਂ ਚੋਂ ਨਿਕਲੀ, ਕਿੱਥੇ ਇੱਕ ਜਾ ਕੇ ਪਰਸੇਂਗੀ ਨੀ ਅੱਜ ਨੱਚ ਲੈ ਸਵੇਰੇ, ਪਰਸੇਂਗੀ ਨੀ ਅੱਜ ਨੱਚ ਲੈ ਸਵੇਰੇ, ਪਰਸੇਂਗੀ ਨੀ ਅੱਜ ਨੱਚ ਲੈ ਸਵੇਰੇ, ਪਰਸੇਂਗੀ। ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਧੀਆਂ ਨੂੰ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਧੀਆਂ ਨੂੰ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ।
ਤੇਥੋਂ ਡਰਦੇ ਲੈਣ ਨਾ ਆਏ, ਸੱਸੀਏ ਬੜੇ ਵੇ ਅੱਖੀਏ।
ਨੱਚੋ।
ਤੇਥੋਂ ਡਰਦੇ ਲੈਣ ਨਾ ਆਏ, ਸੱਸੀਏ ਬੜੇ ਵੇ ਅੱਖੀਏ। ਮਰਦਾਨੀਆਂ ਮਰਦਾਨੀਆਂ ਪੇਕੇ ਦੋਨੋਂ ਭੈਣਾਂ ਨੱਚੀਏ।
ਨੱਚੀਏ ਦਰਾਣੀਆਂ ਜਠਾਣੀਆਂ ਨੀ, ਪੇਕੇ ਦੋਵੇਂ ਭੈਣਾਂ ਨੱਚੀ ਸਹੁਰੇ। ਨੱਚੀਏ ਦਰਾਣੀਆਂ ਜਠਾਣੀਆਂ ਨੀ, ਪੇਕੇ ਦੋਵੇਂ ਭੈਣਾਂ ਨੱਚੀ ਸਹੁਰੇ। ਨੱਚੀਏ ਦਰਾਣੀਆਂ ਜਠਾਣੀਆਂ।
ਦੇਖਣ ਆਈ ਦੇਖਣ।
ਉਹ ਵੀ ਮੁੜ ਮੁੜ ਟੋਕਦਾ ਸੱਜੀਏ।